ਬਿਲਕੁਲ ਸੋਚਣ ਵਾਲੀ ਗੱਲ ਹੈ ਕਿ ਇੱਕ ਗਲਾਸ ਤੋਂ ਗੱਡੀ ਬਾਹਰ ਆ ਜਾਂਦਾ, ਰੀਜ਼ਨ ਕੀ ਹੋ ਸਕਦਾ ਹੈ ਕਿ ਗਲਾਸ ਸਰ ਠੀਕ ਨਹੀਂ ਲੱਗੇ ਸੀਗੇ ਉੱਥੇ ਤੁਹਾਡੇ ਹਿਸਾਬ ਨਾਲ?
ਉੱਥੇ ਜੋ ਗਲਾਸ ਦੀ ਸਿਲੈਕਸ਼ਨ ਹੋਈ ਸੀ, ਜੋ ਬਿਲਡਿੰਗ ਦੀ ਸਟਰਕਚਰ ਹੈ, ਉਹ ਲੋਕ ਵੀ ਜ਼ਿੰਮੇਵਾਰ ਹੈਗੇ। ਜੋ ਵੀਡੀਓ ਦੇ ਵਿੱਚ ਮੈਂ ਵੀ ਦੇਖਿਆ ਹੈ, ਦੁਬਾਰਾ ਦੁਬਾਰਾ ਦੇਖਿਆ ਹੈ, ਰੀਲਸ ਦੇ ਵਿੱਚ ਵੀ ਦੇਖਿਆ ਹੈ, ਉਹਦੇ ਤੋਂ ਕਲੀਅਰਲੀ ਇਹ ਪਤਾ ਲੱਗਦਾ ਹੈ ਕਿ ਉੱਥੇ ਬਾਰਾਂ ਐਮ ਐਮ ਦਾ ਟਫਨ ਗਲਾਸ ਲੱਗਿਆ ਹੋਇਆ ਸੀ। ਜੋ ਉਹਦਾ ਸਾਈਜ਼ ਸੀ ਜਾਂ ਜੋ ਉਸ ਟੁੱਟਣ ਦਾ ਤਰੀਕਾ ਸੀ, ਉਹਦੇ ਤੋਂ ਉਹ ਪਤਾ ਲੱਗਦਾ ਕਿ ਉਹ ਟਫਨ ਗਲਾਸ ਹੈਗਾ ਸੀ। ਉਹ ਜਦੋਂ ਗਲਾਸ ਟੁੱਟਿਆ ਟਫਨ, ਤਾਂ ਸਾਰੀ ਓਪਨਿੰਗ ਕਲੀਅਰ ਹੋ ਗਈ ਹੈ, ਈਜ਼ੀਲੀ ਗੱਡੀ ਨੀਚੇ ਚਲੀ ਗਈ, ਉਹਨੂੰ ਕੋਈ ਹਰਡਲ ਨਹੀਂ ਆਈ। ਤਾਂ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਉੱਥੇ ਉਹ ਗਲਾਸ ਹੀ ਗਲਤ ਲੱਗਿਆ ਹੋਇਆ ਸੀ। ਇੱਕ ਟੈਸਟਡ ਲੈਮੀਨੇਟਡ ਗਲਾਸ ਲੱਗਣਾ ਚਾਹੀਦਾ ਸੀ ਔਰ ਉਹ ਵੀ ਟੈਸਟ ਹੋਣਾ ਚਾਹੀਦਾ ਸੀ ਇੱਕ ਪੈਂਡੂਲਮ weight ਪੰਤਾਲੀ ਕੇਜੀ ਦਾ, ਉਹ ਟੈਸਟ ਪਹਿਲਾਂ ਹੋਣਾ ਚਾਹੀਦਾ ਸੀ। ਤੇ ਜੋ ਗਲਾਸ ਲੱਗਿਆ ਹੋਇਆ ਸੀ, ਉਹ ਸਿੱਧਾ ਗਲਾਸ ਵਾਲ ਦੇ ਵਿੱਚ ਲੱਗਿਆ ਸੀ, ਨਾਰਮਲ ਜੀ ਇੱਕ ਫਿਟਿੰਗ ਦੇ ਨਾਲ। ਉਹ ਤਾਂ ਜਸਟ ਇੱਕ ਕਵਰਿੰਗ ਕੀਤੀ ਹੋਈ ਸੀ, ਨਾ ਕਿ ਉਹਦੀ ਕੋਈ ਸਿਕਿਉਰਿਟੀ ਸੀ। ਜੋ ਵੀ ਬੰਦਾ ਉਸ ਟਾਈਮ ਤੇ ਰਿਸਪੌਂਸਿਬਲ ਸੀ ਸੁਪਰਵਿਜ਼ਨ ਦੇ ਅੰਡਰ, ਜਿਹਦੇ ਅੰਡਰ ਵੀ ਇਹ ਬਿਲਡਿੰਗ ਬਣੀ ਹੈ, ਕੋਈ ਆਰਕੀਟੈਕਟ ਹੋਊਗਾ, ਕੋਈ ਕੰਟਰੈਕਟਰ ਹੋਊਗਾ, ਮੇਬੀ ਓਨਰ ਵੀ ਹੋ ਸਕਦੇ ਆ। ਤੇ ਜੋ ਗਲਾਸ ਦੀ ਤੁਹਾਨੂੰ ਮੈਂ ਟੈਕਨੀਕ ਦੱਸੀ ਹੈ ਕਿ ਇੱਕ ਪ੍ਰੋਪਰ ਫਰੇਮ ਐਲੂਮੀਨੀਅਮ ਜਾਂ ਯੂਪੀਵੀਸੀ, ਉਹਦੇ ਵਿੱਚ ਇੱਕ ਟੈਕਨੀਕਲ ਤਰੀਕੇ ਨਾਲ ਫਰੇਮ ਫਿਕਸ ਹੋਏਗਾ, ਫਿਰ ਉਹਦੇ ਅੰਦਰ ਗਲਾਸਸ ਲੱਗਣਗੇ। ਅਗਰ ਉਹ ਗਲਾਸ ਲੈਮੀਨੇਟਡ ਹੁੰਦਾ ਤਾਂ ਮੇਬੀ ਇਹ ਹਾਦਸਾ ਨਹੀਂ ਹੋਣਾ ਸੀ। ਤਾਂ ਹਰ ਬੰਦਾ ਕੁੜੀ ਨੂੰ ਟਰੋਲ ਕਰਦਾ ਹੈ, ਉਸਨੇ ਐਕਸਲੇਟਰ ਦਬਾਤਾ, ਪਾਪਾ ਦੀ ਪਰੀ ਨੇ ਇਹ ਕਰ ਦਿੱਤਾ ਹੈ। ਤਾਂ ਆਪਾਂ ਨੂੰ ਕਿਸੇ ਨੂੰ ਟਰੋਲ ਨਹੀਂ ਕਰਨਾ ਚਾਹੀਦਾ। ਫੈਕਟਸ ਇਹ ਦੇਖਣਾ ਚਾਹੀਦਾ ਹੈ ਕਿ ਹਾਦਸਾ ਹੋਇਆ ਕਿਉਂ। ਉਹ ਕੁੜੀ ਨੇ ਕੁਝ ਬਹੁਤ ਹੀ ਜ਼ਿਆਦਾ ਤੇਜ਼ ਗੱਡੀ ਭਜਾਈ ਤਾਂ ਹਾਦਸਾ ਹੋਇਆ, ਜਾਂ ਗਲਾਸ ਫਿਜ਼ੀਬਲ ਨਹੀਂ ਸੀ ਲੱਗਿਆ ਹੋਇਆ।
ਏਵੀਪੀ ਨਿਊਜ਼ ਪੰਜਾਬ ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਦਿੱਲੀ ਦੇ ਨਿਰਮਾਣ ਵਿਹਾਰ ਦੇ ਵਿੱਚ ਇੱਕ ਇਨਸੀਡੈਂਟ ਮੋਹਿੰਦਰਾ ਸ਼ੋਰੂਮ ਦੇ ਵਿੱਚ ਵਾਪਰਦਾ ਹੈ। ਤੁਸੀਂ ਸਭ ਨੇ ਦੇਖਿਆ ਹੈ ਕਿ ਇੱਕ ਲੜਕੀ ਵੱਲੋਂ ਜਦ ਸਾਰੇ ਪ੍ਰੋਸੈਸ ਤੋਂ ਬਾਅਦ ਥਾਰ ਬਾਈ ਕੀਤੀ ਜਾਂਦੀ ਹੈ, ਤਾਂ ਉਸ ਤੋਂ ਜੋ ਉਸਦੇ ਰਿਚੁਅਲ ਦੇ ਅਕੋਰਡਿੰਗ ਉਸਦੇ ਵੱਲੋਂ ਪੂਜਾ ਕੀਤੀ ਜਾ ਰਹੀ ਸੀ, ਉਸ ਤੋਂ ਬਾਅਦ ਐਕਸੀਲੇਟਰ ਤੇ ਪੈਰ ਰੱਖਿਆ ਗਿਆ, ਤਾਂ ਉਸ ਤੋਂ ਬਾਅਦ ਗੱਡੀ ਜੋ ਹੈ ਫਸਟ ਫਲੋਰ ਤੋਂ ਨੀਚੇ ਆ ਜਾਂਦੀ ਹੈ। ਸੋ ਇਹ ਇਨਸੀਡੈਂਟ ਬਾਰੇ, ਇਹ ਪੂਰੇ ਬਾਰੇ ਆਪਾਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ ਮੋਹਾਲੀ ਤੋਂ ਬਰਾਊਨੀ ਵਿੰਡੋ ਦੇ ਓਨਰ ਜੋ ਨੇ, ਮਾਲਕ ਜੋ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਖੁਸ਼ਪ੍ਰੀਤ ਸਿੰਘ ਨਾਲ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ, ਇਸ ਦੇ ਵਿੱਚ ਉਹ ਕਿੱਥੇ ਅ, ਗਲਤੀ ਮੰਨਦੇ ਨੇ ਜਾਂ ਫਿਰ ਇੱਥੇ ਉਹਨਾਂ ਦਾ ਕੀ ਕਹਿਣਾ ਹੈ। ਸਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਇਸ ਮੰਚ ਤੇ ਪਹਿਲਾਂ ਇਨਵਾਈਟ ਕੀਤਾ ਹੈ।
ਜੀ।
ਅਹ ਜਿਵੇਂ ਆਪਣੀ ਇਹ ਗੱਲ ਚੱਲਦੀ ਹੈ ਕਿ ਜੋ ਇਨਸੀਡੈਂਟ ਦਿੱਲੀ ਦੇ ਵਿੱਚ ਹੋਇਆ ਹੈ, ਉਹ ਮੇਰੇ ਦੇਖਣ ਦਾ ਨਜ਼ਰੀਆ ਕੁਝ ਇਦਾਂ ਦਾ ਹੈ ਕਿ ਸਾਰੇ ਲੋਕੀ ਉਹ ਜਿਹੜਾ ਡਰਾਈਵਰ ਹੈ ਮੇਬੀ ਲੇਡੀ ਆ ਉਹ, ਜਿਹੜੇ ਆਪਣੇ ਰੀਤੀ ਰਿਵਾਜ ਦੇ ਅਨੁਸਾਰ ਕੁਝ ਕਰਦੀ ਸੀ ਅੰਦਰੋਂ।
ਬਿਲਕੁਲ ਜੀ। ਬਿਲਕੁਲ, ਉਹ ਨਿੰਬੂ ਰੱਖ ਰਹੇ ਸੀਗੇ ਟਾਇਰ ਦੇ ਉੱਤੇ, ਉਹਨਾਂ ਦਾ ਰਿਚੁਅਲ ਸੀਗੇ ਤੇ ਉਹਨਾਂ ਨੇ ਐਕਸੀਲੇਟਰ ਤੇ ਪੈਰ ਰੱਖਤਾ ਤੇ ਗੱਡੀ ਜਿਹੜੀ ਹੈ ਗਲਾਸ ਤੋਂ ਬਾਹਰ ਆ ਜਾਂਦੀ ਹੈ ਨੀਚੇ।
ਹਾਂ, ਸਾਰੇ ਲੋਕ ਇਦਾਂ ਹੀ ਉਹਨੂੰ ਪਬਲਿਕਲੀ ਕਰਦੇ ਨੇ ਕਿ ਉਹਨੇ ਇਦਾਂ ਕਰਤਾ, ਉਹਨੇ ਰੇਸ ਦੇਤੀ ਜਾਂ ਨਹੀਂ ਦਿੱਤੀ, ਉਹ ਤੋਂ ਨਹੀਂ ਸੰਭਲੀ ਤੇ ਗੱਡੀ ਕੇ ਨੀਚੇ ਆ ਕੇ ਡਿੱਗ ਜਾਂਦੀ ਹੈ।
Represent ਕਰ ਰਹੇ ਨੇ ਜੀ।
ਬਟ ਇੱਥੇ ਮੇਰਾ ਮੰਨਣਾ ਕੀ ਹੈ ਕਿ ਉਹਦੀ ਗਲਤੀ ਦੇ ਹੋਣ ਦੇ ਨਾਲ ਨਾਲ ਉੱਥੇ ਜੋ ਗਲਾਸ ਦੀ ਸਿਲੈਕਸ਼ਨ ਹੋਈ ਸੀ, ਜੋ ਬਿਲਡਿੰਗ ਦੀ ਸਟਰਕਚਰ ਹੈ, ਉਹ ਲੋਕ ਵੀ ਜ਼ਿੰਮੇਵਾਰ ਹੈਗੇ ਆ।
ਬਿਲਕੁਲ, ਸੋਚਣ ਵਾਲੀ ਗੱਲ ਹੈ ਕਿ ਇੱਕ ਗਲਾਸ ਤੋਂ ਗੱਡੀ ਬਾਹਰ ਆ ਜਾਂਦਾ, ਰੀਜ਼ਨ ਕੀ ਹੋ ਸਕਦਾ ਹੈ ਕਿ ਗਲਾਸ ਸਰ ਠੀਕ ਨਹੀਂ ਲੱਗੇ ਸੀਗੇ ਉੱਥੇ ਤੁਹਾਡੇ ਹਿਸਾਬ ਨਾਲ?
ਅਹ ਦੇਖੋ ਜੀ, ਜੋ ਵੀਡੀਓ ਦੇ ਵਿੱਚ ਮੈਂ ਵੀ ਦੇਖਿਆ ਹੈ, ਦੁਬਾਰਾ ਦੁਬਾਰਾ ਦੇਖਿਆ ਹੈ, ਰੀਲਸ ਦੇ ਵਿੱਚ ਵੀ ਦੇਖਿਆ ਹੈ, ਉਹਦੇ ਤੋਂ ਕਲੀਅਰਲੀ ਇਹ ਪਤਾ ਲੱਗਦਾ ਹੈ ਕਿ ਉੱਥੇ ਬਾਰਾਂ ਐਮਐਮ ਦਾ ਟਫਨ ਗਲਾਸ ਲੱਗਿਆ ਹੋਇਆ ਸੀ।
ਤੁਸੀਂ ਇਦਾਂ ਕਿੱਦਾਂ ਕਹਿ ਸਕਦੇ ਹੋ, ਮਤਲਬ ਵੀਡੀਓ ਦੇ ਵਿੱਚ ਦੇਖ ਕੇ?
ਜੋ ਉਹਦਾ ਸਾਈਜ਼ ਸੀ ਜਾਂ ਜੋ ਉਸ ਟੁੱਟਣ ਦਾ ਤਰੀਕਾ ਸੀ, ਉਹਦੇ ਤੋਂ ਉਹ ਪਤਾ ਲੱਗਦਾ ਕਿ ਉਹ ਟਫਨ ਗਲਾਸ ਹੈਗਾ ਸੀ।
ਜੀ।
ਜਿੱਦਾਂ ਹੀ ਅਹ, ਆਪਣੀ ਗੱਡੀ ਉਹਦੇ ਵਿੱਚ ਹਿੱਟ ਕਰਦੀ ਹੈ ਤਾਂ ਬਿਲਕੁਲ ਚੂਰਾ ਹੋ ਕੇ ਨੀਚੇ ਡਿੱਗ ਜਾਂਦਾ ਹੈ।
ਜੀ
ਇਹ ਪ੍ਰਾਪਰਟੀ ਟਫਨ ਗਲਾਸ ਹੀ ਨੂੰ ਦਰਸਾਉਂਦੀ ਹੈ।
ਬਿਲਕੁਲ।
ਤੇ ਜਦੋਂ ਵਿ- ਉਹਦੇ ਵਿੱਚ ਲੱਗਦੀ ਹੈ ਤਾਂ ਉਹ ਪੂਰੀ ਓਪਨਿੰਗ ਉਹਨੂੰ ਮਿਲ ਜਾਂਦੀ ਹੈ, ਪਰ ਉਹ ਜਦੋਂ ਗਲਾਸ ਟੁੱਟਿਆ ਟਫਨ, ਤਾਂ ਸਾਰੀ ਓਪਨਿੰਗ ਕਲੀਅਰ ਹੋ ਗਈ ਹੈ, ਈਜ਼ੀਲੀ ਗੱਡੀ ਨੀਚੇ ਚਲੀ ਗਈ, ਉਹਨੂੰ ਕੋਈ ਹਰਡਲ ਨਹੀਂ ਆਈ। ਤਾਂ ਮੈਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਸੀ ਕਿ ਉੱਥੇ ਉਹ ਗਲਾਸ ਹੀ ਗਲਤ ਲੱਗਿਆ ਹੋਇਆ ਸੀ।
ਤੁਹਾਡੇ ਹਿਸਾਬ ਨਾਲ ਕਿਸ ਤਰ੍ਹਾਂ ਦਾ ਗਲਾਸ ਜਿਹੜਾ ਲਗਵਾਉਣਾ ਚਾਹੀਦਾ? ਪਹਿਲੀ ਗੱਲ ਤਾਂ ਜਦੋਂ ਇੱਕ ਲੇਡੀ ਆਈ ਆ, ਉਹਨੇ ਸਾਰਾ ਪ੍ਰੋਸੈਸ ਕਰ ਲਿਆ, ਉਸ ਏਰੀਆ ਦੇ ਵਿੱਚ ਉਹਨੂੰ ਏਰੀਆ ਨੂੰ ਇਸ ਤਰ੍ਹਾਂ ਕਨਵਰਟ ਕਰਨਾ ਚਾਹੀਦਾ ਸੀਗਾ ਕਿ ਉੱਥੇ ਉਹਨਾਂ ਨੇ ਜਦ ਟਰਾਇਲ ਲਿੱਤਾ ਹੈ ਜਾਂ ਫਿਰ ਇਦਾਂ ਦਾ ਇਨਸੀਡੈਂਟ ਨਹੀਂ ਹੋਣਾ ਚਾਹੀਦਾ। ਕੰਪਨੀ ਵਾਲਿਆਂ ਨੂੰ ਪਹਿਲਾਂ ਹੀ ਸੋਚਣਾ ਚਾਹੀਦਾ ਕਿ ਇੱਥੇ Thar ਖੜੀ ਹੋਈ ਹੈ ਤਾਂ ਉਸ ਹਿਸਾਬ ਨਾਲ ਉੱਥੇ ਹੈ ਨਾ ਏਰੀਆ ਦੇ ਵਿੱਚ। ਤੇ ਤੁਹਾਡੇ ਹਿਸਾਬ ਨਾਲ ਗਲਾਸਿਸ ਕਿੱਦਾਂ ਦੇ ਹੋਣੇ ਚਾਹੀਦੇ ਉੱਥੇ?
ਦੇਖੋ ਜੀ, ਵੈਸੇ ਤਾਂ ਜਿਹੜੇ ਬਿਲਡਿੰਗ ਬਣਾਉਣ ਦੇ ਕਾਫੀ ਸਾਰੇ ਨੋਰਮਸ ਹੁੰਦੇ ਆ, ਕਿੱਦਾਂ ਦੀ ਬਿਲਡਿੰਗ ਹੈ, ਰੈਜ਼ੀਡੈਂਸ਼ੀਅਲ ਹੈ, ਕਮਰਸ਼ੀਅਲ ਹੈ ਜਾਂ ਕੋਈ ਵੀ ਹੈ, ਉਹਦੇ ਵਿੱਚ ਹਰ ਬਿਲਡਿੰਗ ਦੇ ਲਈ ਹਰ ਟਾਈਪ ਦਾ ਗਲਾਸ ਹੈ। ਬਟ I think ਜੋ ਉਹ ਵਾਲੀ ਸਿਚੁਏਸ਼ਨ ਹੈ ਜਿੱਥੇ ਗੱਡੀ ਡਿੱਗੀ ਹੈ ਜਾਂ ਉਹ ਆਪਣੀ ਕਿਹੜੀ ਏਜੰਸੀ ਹੈ, ਉੱਥੇ ਇੱਕ ਟੈਸਟਡ ਲੈਮੀਨੇਟਡ ਗਲਾਸ ਲੱਗਣਾ ਚਾਹੀਦਾ ਸੀ ਔਰ ਉਹ ਵੀ ਟੈਸਟ ਹੋਣਾ ਚਾਹੀਦਾ ਸੀ ਇੱਕ ਪੈਂਡੂਲਮ weight ਪੰਤਾਲੀ ਕੇਜੀ ਦਾ।
ਜੀ ਮਹਿੰਦਰਾ ਥਾ- ਜੀ।
ਉਹ ਟੈਸਟ ਪਹਿਲਾਂ ਹੋਣਾ ਚਾਹੀਦਾ ਸੀ। Laminated glass with proper fitting in U P V C ਔਰ ਐਲੂਮੀਨੀਅਮ ਮੇਬੀ, ਦੋਨੋਂ ਹੀ ਠੀਕ ਨੇ।
ਬਿਲਕੁਲ।
ਉੱਥੇ ਜੋ ਗਲਾਸ ਲੱਗਿਆ ਹੋਇਆ ਸੀ, ਉਹ ਸਿੱਧਾ ਗਲਾਸ ਵਾਲ ਦੇ ਵਿੱਚ ਲੱਗਿਆ ਸੀ ਨਾਰਮਲ ਜੀ ਇੱਕ ਫਿਟਿੰਗ ਦੇ ਨਾਲ। ਉਹ ਤਾਂ ਜਸਟ ਇੱਕ ਕਵਰਿੰਗ ਕੀਤੀ ਹੋਈ ਸੀ, ਨਾ ਕਿ ਉਹਦੀ ਕੋਈ ਸਿਕਿਉਰਿਟੀ ਸੀ। ਸੋ that's why ਹਾਦਸਾ ਹੋਇਆ ਹੈ।
ਬਿਲਡਰ ਦੀ ਗਲਤੀ ਮੰਨਦੇ ਹੋ, ਉਹਨਾਂ ਨੇ ਧਿਆਨ ਨਹੀਂ ਦਿੱਤਾ, ਜਾਂ ਫਿਰ ਕਿਸ ਚੀਜ਼ ਦੀ ਗਲਤੀ ਤੁਹਾਡੇ ਹਿਸਾਬ ਨਾਲ, ਕਿੱਥੇ ਕਮੀ ਰਹਿ ਗਈ?
ਦੇਖੋ, ਕਿਸੇ ਨੂੰ ਗਲਤ ਕਹਿਣਾ ਮੇਬੀ ਆਪਣੇ ਹੱਥ 'ਚ ਹੈ ਨਹੀਂ ਹੈ, ਬਟ ਜੋ ਵੀ ਬੰਦਾ ਉਸ ਟਾਈਮ ਤੇ ਰਿਸਪੌਂਸਿਬਲ ਸੀ, ਸੁਪਰਵਿਜ਼ਨ ਦੇ ਅੰਡਰ, ਜਿਹਦੇ ਅੰਡਰ ਵੀ ਇਹ ਬਿਲਡਿੰਗ ਬਣੀ ਹੈ, ਕੋਈ ਆਰਕੀਟੈਕਟ ਹੋਊਗਾ, ਕੋਈ ਕੰਟਰੈਕਟਰ ਹੋਊਗਾ, ਮੇਬੀ ਓਨਰ ਵੀ ਹੋ ਸਕਦੇ ਆ, ਤਾਂ ਉਸ ਟਾਈਮ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਇਹ ਗਲਾਸ ਫੀਜ਼ੀਬਲ ਹੈ ਜਾਂ ਨਹੀਂ ਹੈ।
ਜੀ ਬਿਲਕੁਲ। ਹੂੰ ਜੀ ਹੂੰ ਜੀ
ਮੇਬੀ ਕਿਸੇ ਐਕਸਪਰਟ ਦੀ ਰਾਏ ਲੈਣੀ ਚਾਹੀਦੀ ਸੀ ਉੱਥੇ।
ਹੂੰ ਬਿਲਕੁਲ।
ਤੇ ਜੋ ਗਲਾਸ ਦੀ ਤੁਹਾਨੂੰ ਮੈਂ ਟੈਕਨੀਕ ਦੱਸੀ ਹੈ ਕਿ ਇੱਕ ਪ੍ਰੋਪਰ ਫਰੇਮ ਐਲੂਮੀਨੀਅਮ ਜਾਂ ਯੂਪੀਵੀਸੀ, ਉਹਦੇ ਵਿੱਚ ਇੱਕ ਟੈਕਨੀਕਲ ਤਰੀਕੇ ਨਾਲ ਫਰੇਮ ਫਿਕਸ ਹੋਏਗਾ, ਫਿਰ ਉਹਦੇ ਅੰਦਰ ਗਲਾਸਸ ਲੱਗਣਗੇ।
ਹੂੰ
ਅਗਰ ਉਹ ਗਲਾਸ ਲੈਮੀਨੇਟਡ ਹੁੰਦਾ ਤਾਂ ਮੇਬੀ ਇਹ ਹਾਦਸਾ ਨਹੀਂ ਹੋਣਾ ਸੀ।
ਇੱਦਾਂ ਦਾ ਹੀ ਕੋਈ ਹੋਰ ਜਗ੍ਹਾ ਹਾਦਸਾ ਨਾ ਵਾਪਰੇ, ਇਨਸੀਡੈਂਟ ਨਾ ਵਾਪਰੇ। ਆਪਣਾ ਮੇਨ ਮੋਟਿਵ ਹੈ ਵੀਡੀਓ ਦਾ ਕਿ ਅਸੀਂ ਲੋਕਾਂ ਤੱਕ ਪਹੁੰਚਾਈਏ ਵੀਡੀਓ ਨੂੰ ਕਿ ਲੋਕੀ ਅੱਗੇ ਤੋਂ ਜਿਹੜੇ ਨੇ ਨੈਕਸਟ ਜੋ ਕੰਪਨੀਜ਼ ਹੈ, ਹੋਰ ਕਿਤੇ ਇਨਸੀਡੈਂਟ ਨਾ ਹੋਵੇ। ਸਰ, ਕਿੱਦਾਂ ਦਾ ਸੁਜੈਸਟ ਕਰੋਗੇ ਤੁਸੀਂ?
ਇੱਥੇ ਮੈਮ ਸੁਜੈਸ਼ਨ ਦੇ ਵਿੱਚ ਦੇਖੋ, ਮੇਰੇ ਪੁਆਇੰਟ ਆਫ View ਨਾਲ ਦੋ ਇੱਥੇ ਜਿਹੜੇ ਤਰੀਕੇ ਹੈ ਗਲਾਸ ਇੰਸਟਾਲੇਸ਼ਨ ਦੇ, ਉਹ ਇਹ ਹੋ ਸਕਦੇ ਕਿ ਪਹਿਲਾਂ ਤਾਂ ਇੱਕ ਮੀਟਰ ਦੀ ਇੱਕ ਸਿਲ ਲੈਵਲ ਹੋਣਾ ਇਸ ਮੇਬੀ ਮੈਂਡੇਟਰੀ ਹੋਣਾ ਚਾਹੀਦਾ ਹੈ, ਸੋ that ਕਿ ਇਦਾਂ ਦਾ ਕੁਝ ਇਨਸੀਡੈਂਟ ਹੋਏ, ਚਾਹੇ ਉਹ ਕਾਰ ਹੈ, ਚਾਹੇ ਉਹ ਕੋਈ ਹੋਰ ਆਬਜੈਕਟ ਹੈ, ਜਿਹੜਾ ਕਿ ਡਾਇਰੈਕਟਲੀ ਗਲਾਸ ਦੇ ਵਿੱਚ ਨਾ ਹਿੱਟ ਹੋਏ, ਉਹਨੂੰ ਪਹਿਲਾਂ ਸਿਲ, ਆਈ ਮੀਨ ਟੂ ਸੇ ਕਿ ਬ੍ਰਿਕ ਵਰਕ ਹੋਏ, ਉਹਦੇ ਵਿੱਚ ਜਾ ਜਾ ਕੇ ਲੱਗੇ ਤਾਂ ਫਿਰ ਉਹਦਾ ਜਿਹੜਾ ਇੰਪੈਕਟ ਹੈ ਉਹ ਗਲਾਸ ਦੇ ਵਿੱਚ ਨਾ ਜਾਏ, ਉਹ ਦੀਵਾਰ ਦੇ ਵਿੱਚ ਜਾਏ।
ਹੂੰ ਜੀ ਜੀ ਬਿਲਕੁਲ। ਹੂੰ ਗਲਾਸ ਦੇ ਵਿੱਚ ਜੀ ਬਿਲਕੁਲ, ਇੱਕ ਸਪੋਰਟ ਹੋਣੀ ਚਾਹੀਦੀ ਅੱਗੇ ਕਿ ਅਗਰ ਗੱਡੀ ਅੱਗੇ ਚਲੀ ਵੀ ਜਾਂਦੀ ਹੈ ਤਾਂ ਪਹਿਲਾਂ ਸਪੋਰਟ ਤੇ ਆ ਕੇ ਹਿੱਟ ਕਰੇ, ਗਲਾਸ ਤੇ ਨਹੀਂ।
ਜੀ। ਹੁੰਦਾ ਕੀ ਹੈ ਕਿ ਸ਼ੋਰੂਮਸ ਵਾਲੇ ਇਹ ਚਾਹੁੰਦੇ ਆ ਕਿ ਬਾਹਰ ਦੇ ਵਿੱਚੋਂ ਸਾਨੂੰ ਸਾਰਾ ਸਾਡੇ ਅੰਦਰ ਦਾ ਮਾਲ ਬਾਹਰ ਦਿਖੇ, ਸੋ that's why ਕਿ ਇਹ ਬੰਨੀ ਜਿਹੜੀ ਸਿੱਲ ਦੀ ਮੈਂ ਗੱਲ ਕਰ ਰਿਹਾ ਸੀ, ਇਹਨੂੰ ਅਵੋਇਡ ਕਰਦੇ ਆ ਬਣਾਉਣੇ।
ਹੂੰ ਦਿਖੇ। ਹੂੰ
ਇਹ ਜੇ ਨਹੀਂ ਵੀ ਬਣਾਉਣੀ ਤਾਂ ਦੂਜਾ ਇਹਦਾ ਤਰੀਕਾ ਇਹ ਹੈ, ਪ੍ਰੋਪਰ ਫਰੇਮ ਦੇ ਵਿੱਚ ਗਲਾਸ, ਟੈਸਟਡ ਗਲਾਸ, ਜੋ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਟੈਸਟ ਹੋਵੇ ਉੱਤੇ, ਉਹ ਲੈਮੀਨੇਟਡ ਗਲਾਸ ਉੱਥੇ ਲੱਗਿਆ ਹੋਏ ਤੇ ਉਹਦੇ ਅੰਦਰ ਤੇ ਬਾਹਰਲੀ ਸਾਈਡ ਇੱਕ ਜਿਹੜੀ ਐਸ ਐਸ ਦੀ ਰੇਲਿੰਗ ਹੈ ਫੋਰ ਦੀ ਸਿਕਿਉਰਿਟੀ ਪਰਪਸ, ਉਹ ਵੀ ਇੱਕ ਮੀਟਰ ਦੀ ਲੱਗਣੀ ਚਾਹੀਦੀ ਹੈ।
ਜੀ ਹੂੰ ਹੂੰ ਜੀ ਜੀ ਜੀ
ਉਹਦੇ ਨਾਲ ਕੀ ਹੋਏਗਾ, ਸਿਕਿਉਰਿਟੀ ਦੀ ਸਿਕਿਉਰਿਟੀ ਰਹੇਗੀ, ਗਲਾਸ ਤੇ ਸਿੱਧਾ ਇੰਪੈਕਟ ਨਹੀਂ ਹੋਏਗਾ, ਤਾਂ ਬਾਹਰੋਂ ਵਿਊ ਵੀ ਚੰਗਾ ਮਿਲੇਗਾ।
ਹੂੰ ਬਿਲਕੁਲ।
ਆਪਣੇ ਦੋਨੋਂ ਪਰਪਸ ਸੋਲਵ ਹੋ ਗਏ ਇਹਦੇ ਨਾਲ।
ਸੋ ਸਰ, ਦੇਖਿਆ ਜਾਵੇ ਅੱਜ ਕੱਲ੍ਹ ਅੱਸੀ ਪਰਸੈਂਟ ਤੋਂ ਵੱਧ ਹੀ ਜਿਹੜਾ ਇਹ ਕਮਰਸ਼ੀਅਲ ਬਿਲਡਿੰਗਸ ਹੈ, ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਬਿਲਡਿੰਗਸ ਹੈ, ਜ਼ਿਆਦਾਤਰ ਗਲਾਸ ਯੂਜ਼ ਹੋ ਰਹੇ ਨੇ। ਤਾਂ ਤੁਹਾਡੇ ਹਿਸਾਬ ਨਾਲ ਕਿਸ ਤਰ੍ਹਾਂ ਦੇ ਗਲਾਸ ਯੂਜ਼ ਹੋਣੇ ਚਾਹੀਦੇ ਨੇ?
ਦੇਖੋ ਜੀ, ਗਲਾਸ ਹਰ ਬਿਲਡਿੰਗ ਦੇ ਵਿੱਚ ਯੂਜ਼ ਹੁੰਦਾ ਹੈ।
ਹੂੰ
ਕੋਈ ਵੀ ਵਿੰਡੋ ਹੈ, ਕੋਈ ਵੀ ਐਲੀਵੇਸ਼ਨ ਹੈ, ਉਹ ਗਲਾਸ ਤੋਂ ਬਿਨਾਂ ਅਧੂਰੀ ਹੈ।
ਜੀ
ਪਰ ਹਰ ਬਿਲਡਿੰਗ ਦੇ ਲਈ, ਹਰ ਓਪਨਿੰਗ ਦੇ ਲਈ ਡਿਫਰੈਂਟ ਗਲਾਸ ਹੁੰਦਾ ਹੈ।
ਹੂੰ
ਚਾਹੇ ਉਹ ਗਲਾਸ ਘਰ ਦੇ ਵਿੱਚ ਲਗਾਉਣਾ ਹੈ, ਸਕੂਲ ਦੇ ਵਿੱਚ ਲਗਾਉਣਾ ਹੈ, ਕੋਈ ਸ਼ਾਪ ਦੇ ਵਿੱਚ ਲਗਾਉਣਾ ਹੈ, ਜਿੱਦਾਂ ਇਹ ਇਨਸੀਡੈਂਟ ਹੋਇਆ, ਚਾਹੇ ਕੋਈ ਇੱਦਾਂ ਦੇ ਸ਼ੋਰੂਮਾਂ ਦੇ ਵਿੱਚ ਲਗਾਉਣਾ ਹੈ, ਹਰ ਗਲਾਸ ਦੀ ਆਪਣੀ ਆਪਣੀ ਇੱਕ ਸਪੈਸੀਫਿਕੇਸ਼ਨ ਹੁੰਦੀ ਹੈ। ਕੋਈ ਗਲਾਸ ਹੁੰਦੇ ਆ ਕਿ ਉਹ ਸੇਫਟੀ ਪਰਪਸ ਲਈ ਲਗਾਏ ਜਾਂਦੇ ਆ, ਕੋਈ ਹੁੰਦੇ ਸਿਕਿਉਰਿਟੀ ਪਰਪਸ ਲਈ ਲਗਾਏ ਜਾਂਦੇ ਆ, ਕੋਈ ਹੁੰਦੇ ਆ ਕਿ ਅੰਦਰ ਦੀ ਠੰਡਕ ਹੈ ਬਾਹਰ ਨਾ ਜਾਏ ਜਾਂ ਬਾਹਰ ਦੀ ਗਰਮੀ ਅੰਦਰ ਨਾ ਆਏ, ਕੋਈ ਹੁੰਦੇ ਕਿ ਅੰਦਰ ਬਾਹਰ ਦੀ ਜੋ ਸਨਲਾਈਟ ਹੈ ਉਹ ਨਾ ਅੰਦਰ ਆਏ। ਤਾਂ ਇਹ ਇੱਕ ਟੈਕਨੀਕਲ ਪੁਆਇੰਟ ਹੈ, ਟੌਪਿਕ ਹੈ। ਜਦੋਂ ਕੋਈ ਬੰਦਾ ਜਾਂ ਬਿਲਡਰ ਹੈ ਆਪਣੀ ਬਿਲਡਿੰਗ ਬਣਾਉਂਦਾ ਹੈ ਤਾਂ ਆਈ ਰਿਕਮੈਂਡਡ ਕਿ ਟੈਕਨੀਕਲ ਕੋਈ ਪਰਸਨ ਜਾਂ ਐਕਸਪਰਟ ਹੋਣਾ ਚਾਹੀਦਾ ਹੈ।
ਜੀ ਬਿਲਕੁਲ।
ਜਾਂ ਆਰਕੀਟੈਕਟ ਹੁੰਦੇ ਆ ਜਾਂ ਫੈਬਰਿਕੇਟਰਸ ਹੁੰਦੇ ਆ, ਕੋਈ ਇੰਜੀਨੀਅਰਸ ਹੁੰਦੇ ਆ, ਤਾਂ ਉਹਨਾਂ ਤੋਂ ਰਾਏ ਲੈਣੀ ਚਾਹੀਦੀ ਹੈ। ਤਾਂ ਹਰ ਗਲਾਸ ਦੀ ਆਪਣੀ ਆਪਣੀ ਇੱਕ ਕੁਆਲਿਟੀ ਹੈ, ਕਿੱਥੇ ਲਗਾਉਣਾ ਹੈ ਉਹ ਐਕਸਪਰਟ ਦੱਸਣਗੇ।
ਸੋ ਇਸ ਟਾਈਮ ਜਿਹੜਾ ਇਹ ਅ, ਉਸ ਕੁੜੀ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ ਜਾ ਰਿਹਾ। ਤੁਸੀਂ ਅਗਰ ਮਹਿੰਦਰਾ Thar ਵੈਸੇ ਵੀ ਕਿਤੇ ਪਾਉਂਦੇ ਹੋ, ਫੇਸਬੁੱਕ ਤੇ ਵੀ ਸਰਚ ਕਰਦੇ ਹੋ, ਤਾਂ ਉਹ ਵੀਡੀਓ ਜ਼ਰੂਰ ਉੱਪਰ ਆਉਂਦੀ ਹੈ, ਕਿਉਂਕਿ ਉਸ ਵੇਲੇ ਮਹਿਲਾ ਨੂੰ ਜਿਹੜਾ ਹੈ ਟਰੋਲ ਕੀਤਾ ਜਾ ਰਿਹਾ ਹੈ। ਸੋ ਸਰ, ਇੱਥੇ ਫੈਕਟ ਦੇਖਣੇ ਚਾਹੀਦਾ ਜਾਂ ਫਿਰ ਟਰੋਲਿੰਗ ਕਰਨੀ ਚਾਹੀਦੀ ਤੁਹਾਡੇ ਹਿਸਾਬ ਨਾਲ?
ਐਜ਼ ਅ ਹਿਊਮਨ ਬੀਇੰਗ ਆਪਾਂ ਕਿਸੇ ਨੂੰ ਵੀ ਗਲਤ ਨਹੀਂ ਕਹਿ ਸਕਦੇ, ਨਾ ਤਾਂ ਉਹ ਕੁੜੀ ਦੀ ਗਲਤੀ ਮੈਂ ਮੰਨਦਾ ਤੇ ਨਾ ਹੀ ਕਿਸੇ ਗਲਾਸ ਲਗਾਉਣ ਵਾਲੇ ਦੀ ਗਲਤੀ ਮੈਂ ਮੰਨਦਾ।
ਜੀ। ਬਿਲਕੁਲ। ਬਸ ਇੰਨਾ ਹੈ ਕਿ ਕੰਪਨੀ ਵਾਲਿਆਂ ਨੂੰ ਜਿਹੜਾ ਹੈ ਐਕਸਪੀਰੀਅੰਸ ਪਰਸਨ ਤੋਂ ਡਾਇਰੈਕਟ ਡਿਸਕਸ ਕਰਕੇ ਫੇਰ ਲਗਵਾਉਣਾ ਚਾਹੀਦਾ।
ਦੇਖੋ, ਇਹ ਜੋ ਬਿਲਡਿੰਗਸ ਬਣਦੀਆਂ, ਇਹਨਾਂ ਦੇ ਵਿੱਚ ਅਥਾਰਟੀਜ਼ ਹੁੰਦੀਆਂ ਜੋ ਕਿਸੇ ਨੂੰ ਇੰਸਟਰਕਸ਼ਨ ਦਿੰਦੀਆਂ ਇਹ ਕਰਨਾ, ਇਹ ਨਹੀਂ ਕਰਨਾ, ਜਾਂ ਨੋਰਮਸ ਹੁੰਦੇ ਆ, ਫੋਲੋ ਕਰਨਾ ਨਹੀਂ ਕਰਨਾ ਉਹ ਉਹਨਾਂ ਦੇ ਉੱਪਰ ਹੈ।
ਜੀ ਜੀ।
ਬਟ ਹਰ ਬੰਦਾ ਕੁੜੀ ਨੂੰ ਟਰੋਲ ਕਰਦਾ ਹੈ, ਉਸਨੇ ਐਕਸਲੇਟਰ ਦਬਾਤਾ, ਪਾਪਾ ਦੀ ਪਰੀ ਨੇ ਇਹ ਕਰ ਦਿੱਤਾ ਹੈ, ਤਾਂ ਆਪਾਂ ਨੂੰ ਕਿਸੇ ਨੂੰ ਟਰੋਲ ਨਹੀਂ ਕਰਨਾ ਚਾਹੀਦਾ। ਫੈਕਟਸ ਇਹ ਦੇਖਣਾ ਚਾਹੀਦਾ ਹੈ ਕਿ ਹਾਦਸਾ ਹੋਇਆ ਕਿਉਂ।
ਜੀ।
ਉਹ ਕੁੜੀ ਨੇ ਕੁਝ ਬਹੁਤ ਹੀ ਜ਼ਿਆਦਾ ਤੇਜ਼ ਗੱਡੀ ਭਜਾਈ ਤਾਂ ਹਾਦਸਾ ਹੋਇਆ, ਜਾਂ ਗਲਾਸ ਫਿਜ਼ੀਬਲ ਨਹੀਂ ਸੀ ਲੱਗਿਆ ਹੋਇਆ, ਗਲਾਸ ਆਪਣੀ ਸਟਰੈਂਥ ਤੋਂ ਪਹਿਲਾਂ ਹੀ ਟੁੱਟ ਗਿਆ।
ਜੀ।
ਜੇ ਉੱਥੇ ਕੋਈ ਵਧੀਆ ਗਲਾਸ ਜਾਂ ਕੋਈ ਐਦਾਂ ਦੀ ਕੋਈ ਸ਼ੀਲਡ ਲੱਗੀ ਹੁੰਦੀ, ਚਾਹੇ ਦਸ ਵਾਰ ਗੱਡੀ ਮਾਰੋ ਨਹੀਂ ਟੁੱਟਦਾ ਸੀ, ਤਾਂ ਉਹ ਹਾਦਸਾ ਹੀ ਨਹੀਂ ਹੋਣਾ ਸੀ।
ਜੀ
ਮੇਰੇ ਕਹਿਣ ਦਾ ਮਤਲਬ ਇੱਕੋ ਹੀ ਗੱਲ ਹੈ ਕਿ ਦੇਖੋ, ਐਦਾਂ ਦੇ ਕਸਟਮਰ ਤਾਂ ਆਉਂਦੇ ਰਹਿੰਦੇ ਆ। Thar ਨਵੀਂ ਗੱਡੀ ਲਈ ਹੈ, ਕਸਟਮਰ ਇਨੋਸੈਂਟ ਵੀ ਹੁੰਦਾ ਹੈ ਤੇ ਐਕਸਾਈਟਡ ਵੀ ਹੁੰਦਾ ਹੈ।
ਜੀ ਬਿਲਕੁਲ।
ਨਵੀਂ ਗੱਡੀ ਹੈ, ਉਹ ਨਹੀਂ ਪਤਾ ਲੱਗਦਾ ਕਿੰਨੇ ਆਰਪੀਐਮ ਹੈ, ਕਿੰਨੀ ਪਿਕਅਪ ਹੈ।
ਜੀ।
ਐਦਾਂ ਦਾ ਇਨਸੀਡੈਂਟ ਹਰ ਆਪਣੀ ਜਿਹੜੀ ਏਜੰਸੀ ਹੈ ਹਰ ਹੋ ਸਕਦੇ ਆ।
ਜੀ।
ਕੋਈ ਇਹ ਨਹੀਂ ਹੈ ਕਿ ਮਹਿੰਦਰਾ ਦੇ ਵਿੱਚ ਹੋਣੇ ਆ, ਕਿਸੇ 'ਚ ਵੀ ਹੋ ਸਕਦੇ ਆ, but we should talk about glass before the installing.
ਜੀ ਸਰ, ਕੀ ਮੈਸੇਜ ਦੇਣਾ ਚਾਹੋਗੇ ਸਾਰੀ ਕੰਪਨੀਆਂ ਨੂੰ, ਸਾਰਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੇ ਇਨਸੀਡੈਂਟ ਹੋਇਆ?
ਦੇਖੋ ਜੀ, ਮੈਸੇਜ ਤਾਂ ਸਾਰੀ ਆਡੀਅੰਸ ਨੂੰ ਹੀ ਹੈ, ਨਾ ਇਕੱਲੀ ਕੰਪਨੀਆਂ ਨੂੰ ਹੀ, ਕਿ ਜਦੋਂ ਵੀ ਕੋਈ ਆਪਾਂ ਨੇ ਬਿਲਡਿੰਗ ਬਣਾਉਣੀ ਹੈ, ਕੋਈ ਵਿੰਡੋ ਰੱਖਣੀ ਹੈ, ਓਪਨਿੰਗ ਰੱਖਣੀ ਹੈ, ਤਾਂ ਬਾਕੀ ਚੀਜ਼ਾਂ ਆਪਾਂ ਬਹੁਤ ਬ੍ਰਾਂਡਡ ਲਗਾ ਰਹੇ ਹਾਂ।
ਜੀ
ਕੋਈ ਇੰਟੀਰੀਅਰ ਦਾ ਵਰਕ ਬਹੁਤ ਬ੍ਰਾਂਡਡ ਹੁੰਦਾ ਹੈ। ਹਰ ਚੀਜ਼ ਆਪਾਂ ਦੇਖ ਕੇ, ਪਰਖ ਕੇ, ਗਰੰਟੀ ਵਾਰੰਟੀ ਦੀ ਉਹਦੀ ਕੁਆਲਿਟੀ ਚੈੱਕ ਕਰਕੇ ਆਪਾਂ ਖਰੀਦਦੇ ਹਾਂ ਤੇ ਲਗਾਉਂਦੇ ਹਾਂ। ਤਾਂ ਫਿਰ ਆਪਾਂ ਗਲਾਸ ਨੂੰ ਕਿਉਂ ਕੰਸੀਡਰ ਕਰਨਾ ਭੁੱਲ ਜਾਂਦੇ ਹਾਂ, ਜੋ ਕਿ ਇੱਕ ਮੇਜਰ ਪਾਰਟ ਅਦਾ ਕਰਦਾ ਹੈ?
ਜੀ
ਬਹੁਤ ਹੀ ਵਧੀਆ ਤੇ ਸਿਕਿਉਰ ਰੋਲ ਹੁੰਦਾ ਗਲਾਸ ਦਾ।
ਆਊਟਰ ਤੋਂ ਬਚਾਉਂਦਾ ਇਨਰ ਪਾਰਟ ਨੂੰ, ਇਨਰ ਨੂੰ ਆਊਟਰ ਤੋਂ ਬਚਾ ਕੇ ਰੱਖਦਾ ਹੈ।
ਜੀ। ਬਿਲਕੁਲ।
ਸੋ ਆਪਾਂ ਨੂੰ ਗਲਾਸ, ਮੈਂ ਤਾਂ ਇਹੀ ਮੈਸੇਜ ਦੇਣਾ ਚਾਹਾਂਗਾ, ਜੋ ਵੀ ਬੰਦੇ ਅੱਗੇ ਘਰ ਬਣਾ ਰਹੇ ਹੈ, ਕੋਈ ਬਿਲਡਿੰਗ ਬਣਾ ਰਿਹਾ, ਕੁਝ ਵੀ ਸਿਵਲ ਵਰਕ ਹੋ ਰਿਹਾ ਹੈ, ਜਿੱਥੇ ਗਲਾਸ ਲੱਗ ਰਿਹਾ, ਗਲਾਸ ਨੂੰ ਇੰਨਾ ਹਲਕੇ 'ਚ ਨਾ ਲਓ।
ਜੀ।
ਗਲਾਸ ਆਪ ਨੂੰ ਸੇਵ ਵੀ ਕਰ ਸਕਦਾ ਆਪਣੀ ਜ਼ਿੰਦਗੀਆਂ ਨੂੰ ਔਰ ਉਹਨਾਂ ਨੂੰ ਇੱਕ ਬੜਾ ਨੁਕਸਾਨ ਵੀ ਦੇ ਸਕਦਾ ਉਹ। ਤਾਂ ਗਲਾਸ ਦੇ ਜੋ ਐਕਸਪਰਟਸ ਨੇ, ਤੁਸੀਂ ਉਹਨਾਂ ਨੂੰ ਕੰਸਲਟ ਕਰ ਸਕਦੇ ਹੋ। ਆਪਾਂ ਨਹੀਂ ਕਹਿੰਦੇ ਵੀ ਤੁਸੀਂ ਕਿਸੇ ਪਾਰਟਿਕੂਲਰ ਬੰਦੇ ਲਈ ਜਾਓ। ਹਰ ਤਰ੍ਹਾਂ ਦੇ ਇੱਥੇ ਬਹੁਤ ਚੰਗੇ ਚੰਗੇ ਬੰਦੇ ਹੈ, ਬਹੁਤ ਇੰਜੀਨੀਅਰ ਹੈ, ਚੰਗੀਆਂ ਚੰਗੀਆਂ ਕੰਪਨੀਆਂ ਹੈ।
ਜੀ।
ਤੁਸੀਂ ਕੁਝ ਵੀ ਬਿਲਡਿੰਗ ਬਣਾਉਣ ਤੋਂ ਪਹਿਲਾਂ, ਗਲਾਸ ਦੀ ਸਿਲੈਕਸ਼ਨ ਕਰਨ ਤੋਂ ਪਹਿਲਾਂ ਕਿਸੇ ਵੀ ਐਕਸਪਰਟ ਨੂੰ ਮਿਲੋ, ਸੋ that ਇਹ ਜਿਹੇ ਹਾਦਸੇ ਦੁਬਾਰਾ ਨਾ ਹੋਣ।
ਸੋ ਬਿਲਕੁਲ ਇਹ ਸੀਗੇ ਸਾਡੇ ਨਾਲ ਬਰਾਊਨੀ ਵਿੰਡੋ ਦੇ ਐਕਸਪਰਟ ਕਹਿ ਸਕਦੇ ਆ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਇਸ ਕਾਰੋਬਾਰ ਦੇ ਵਿੱਚ ਅ, ਹੈਗੇ ਨੇ, ਤੇ ਖੁਸ਼ਪ੍ਰੀਤ ਸਿੰਘ, ਜਿਨ੍ਹਾਂ ਨੇ ਮੇਨ ਮੋਟਿਵ ਸੀਗਾ ਸਾਡਾ ਵੀਡੀਓ ਬਣਾਉਣ ਦਾ ਕਿ ਜੋ ਇਨਸੀਡੈਂਟ ਹੋਇਆ ਦਿੱਲੀ ਦੇ ਵਿੱਚ ਤੇ ਇਹ ਦੁਬਾਰਾ ਇਨਸੀਡੈਂਟ ਕਿਤੇ ਨਾ ਹੋਵੇ। ਕੁਝ ਗੱਲਾਂ ਅਜਿਹੀਆਂ ਕਹੀਆਂ ਨੇ ਬਹੁਤ ਵਧੀਆ ਖੁਸ਼ਪ੍ਰੀਤ ਸਿੰਘ ਨੇ ਕਿ ਜੋ ਤੁਸੀਂ ਅੱਗੇ ਤੋਂ ਕੋਈ ਵੀ ਆਪਣਾ ਕੁਝ ਵੀ ਡਿਜ਼ਾਈਨ ਕਰਦੇ ਹੋ ਕੋਈ ਕੰਪਨੀ ਦੀ ਜਾਂ ਕੋਈ ਵੀ ਕਮਰਸ਼ੀਅਲ ਬਿਲਡਿੰਗ ਬਾਰੇ, ਤਾਂ ਤੁਸੀਂ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖੋ। ਇਦਾਂ ਦੀ ਅਪਡੇਟਸ ਨਾਲ ਬਣੇ ਰਹੋ ਏਬੀਪੀ ਨਿਊਜ਼ ਪੰਜਾਬ ਦੇ ਨਾਲ।